ਸਰਪੰਚੀ ਦੀਆਂ ਵੋਟਾਂ ਨੂੰ ਲੈ ਕੇ ਸਰਪੰਚੀ ਦਾ ਇੰਨਾ ਕਰੇਜ਼ ਕਿ ਦੁਨੀਆ ਸਾਰੇ ਪਿੰਡਾਂ ਦੀ ਇੱਥੇ ਬਾਈ ਹੁੰਮ ਹੁਮਾ ਕੇ ਫਾਰਮ ਪਹੁੰਚੀ ਹੋਈ ਹੈ। ਆਜੋ ਆਪਾਂ ਕਿਸੇ ਵੀਰ ਨਾਲ ਕੋਈ ਗੱਲ ਕਰਦੇ ਹਾਂ, ਪਤਾ ਕਰਦੇ ਹਾਂ ਵੀ ਲੋਕਾਂ ਨੂੰ ਕਿੰਨਾ ਕੁ ਸਰਪੰਚੀ ਦਾ ਕਰੇਜ਼ ਹੈ ਤੇ ਕਾਹਦੇ ਵਾਸਤੇ ਸਰਪੰਚੀ ਦੀਆਂ ਵੋਟਾਂ ਹੁੰਦੀਆਂ ਨੇ, ਕਿਉਂ ਆਪਾਂ ਕੈਂਡੀਡੇਟ ਚੁਣਦੇ ਹਾਂ, ਕਿ ਉਹਨਾਂ ਤੋਂ ਆਪਾਂ ਕੀ ਕੀ ਕੰਮ ਲੈ ਸਕਦੇ ਹਾਂ, ਉਸ ਬਾਰੇ ਆਜੋ ਆਪਾਂ ਗੱਲ ਕਰਦੇ ਹਾਂ ਕਿਸੇ ਬੰਦੇ ਨਾਲ। ਕਿਸੇ ਨੂੰ ਵੀ ਪੁੱਛਦੇ ਹਾਂ ਕੋਈ ਸਵਾਲ ਦੋ ਚਾਰ ਕੁ, ਜੇ ਤੁਸੀਂ ਸਾਰੇ ਸਹਿਮਤ ਹੋ ਤਾਂ ਆਪਾਂ ਪੁੱਛਦੇ ਹਾਂ ਜੀ। ਬਾਈ ਸਤਿ ਸ੍ਰੀ ਅਕਾਲ ਜੀ। ਵੀਰ, ਪਿੰਡ ਦੇ ਵਿੱਚ ਯਾਰ ਪਿੰਡਾਂ 'ਚ ਦੇਖਦੇ ਹਾਂ ਹਨਾ, ਅਕਸਰ 5 ਤਰੀਕ ਲਾਸਟ ਦਿੱਤੀ ਹੈ, ਕਹਿੰਦੇ ਵੋਟਾਂ ਦਾ ਦੌਰ ਹੈ। ਆਪਾਂ ਇੱਥੇ ਫਾਰਮ ਭਰਨ ਆਏ ਜੀ ਕਚਹਿਰੀਆਂ 'ਚ?
ਹਾਂ, ਫਾਰਮ ਭਰਨ ਆਏ।
ਕਿੰਨੇ ਕੈਂਡੀਡੇਟ ਖੜੇ ਹੋਏ ਨੇ ਵੀਰੇ ਆਪਣੇ ਪਿੰਡ 'ਚੋਂ?
ਸਾਡੇ ਪਿੰਡ ਚੋਂ ਤਿੰਨ।
ਤਿੰਨ ਕੈਂਡੀਡੇਟ ਖੜੇ ਹੋਏ ਨੇ। ਤਿੰਨੇ ਕੈਂਡੀਡੇਟ ਨੇ ਜਿਹੜੇ ਖੜੇ ਹੋਏ ਨੇ, ਪੜ੍ਹੇ ਲਿਖੇ ਨੌਜਵਾਨ ਨੇ ਵਧੀਆ?
ਹਾਂ, ਵਧੀਆ ਪੜ੍ਹੇ ਲਿਖੇ।
ਮਤਲਬ ਸੂਝਵਾਨ ਨੇ ਕਹਿ ਸਕਦੇ ਹਾਂ ਆਪਾਂ ਹਨਾ। ਤੇ ਆਪਾਂ ਮਤਲਬ ਉਹਨਾਂ ਨੂੰ ਸਰਪੰਚ ਕਿਉਂ ਬਣਾਉਣਾ ਚਾਹੁੰਦੇ ਆ? ਆਪਣੇ ਪਿੰਡ ਦੇ ਵਿੱਚ ਜੇ ਕੋਈ ਕਮੀਆਂ ਪੇਸ਼ੀਆਂ ਨੇ ਉਹ ਦੱਸ ਸਕਦੇ ਹੋ?
ਕਮੀਆਂ ਪੇਸ਼ੀਆਂ ਤਾਂ ਹੁੰਦੀ ਨੇ ਪਿੰਡਾਂ ਦੇ ਵਿੱਚ, ਜਿਵੇਂ ਗਲੀਆਂ ਨਾਲੀਆਂ ਨੂੰ ਲੈ ਕੇ ਹੋਰ ਮਸਲੇ ਕਈ ਬਹੁਤ ਹੁੰਦੇ ਨੇ।
ਹੋਰ ਬਾਕੀ ਸਟੇਡੀਅਮ ਬੱਚਿਆਂ ਵਾਸਤੇ ਖੇਡਣ ਵਾਸਤੇ।
ਖੇਡਾਂ ਵਾਸਤੇ ਜ਼ਰੂਰੀ ਹੈ ਹਨਾ। ਉਹ ਮੈਨੂੰ ਲੱਗਦਾ ਵੀ ਆਪਣੇ ਇਲਾਕੇ ਦੇ ਵਿੱਚ ਕਿਸੇ ਕਿਸੇ ਪਿੰਡ ਦੇ ਵਿੱਚ ਕੋਈ ਸਟੇਡੀਅਮ ਕੀ ਜਗ੍ਹਾ ਹੈ ਨਹੀਂ ਕਿਸੇ ਪਾਸੇ ਖੇਡਣ ਨੂੰ, ਸਹੀ ਗੱਲ ਹੈ ਨਾ? ਤੇ ਨਾ ਮੈਂ ਅਕਸਰ ਪਿੰਡਾਂ ਦੇ ਵਿੱਚ ਦੇਖਿਆ ਯਾਰ, ਕਿਸੇ ਪਾਸੇ ਕੂੜਾ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੈ।
ਹਾਂ ਹਾਂ।
ਆਪਾਂ ਚਾਹੁੰਦੇ ਹਾਂ ਵੀ ਕੋਈ ਵੀ ਕੈਂਡੀਡੇਟ ਖੜਾ ਹੋਵੇ
ਤਾਂ ਉਹ ਇਹੋ ਜਿਹਾ ਸਮਾਜ ਸੇਵੀ ਕੋਈ ਕੰਮ ਕਰੇ ਵਧੀਆ।
ਕੋਈ ਕੰਮ ਕਰੇ। ਸਾਨੂੰ ਚਾਹੀਦਾ ਹਨਾ ਵੀ ਅਸੀਂ ਕੋਈ ਵਧੀਆ ਪਰਸਨ ਨੂੰ ਵੋਟ ਪਾਈਏ ਹਨਾ, ਵੀ ਜਿਹੜਾ ਵੈਸੇ ਤਾਂ ਚਲੋ ਤਿੰਨੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਆਪ ਹੀ ਪਤਾ ਹੋਣਾ ਪਿੰਡਾਂ ਬਾਰੇ ਵੀ ਸਾਡੇ ਪਿੰਡ 'ਚ ਕੀ ਕੀ ਕਮੀਆਂ ਨੇ, ਅਸੀਂ ਉਹ ਕੱਢੀਏ ਹਨਾ। ਤੇ ਕੋਈ ਉਹੋ ਜਿਹਾ ਕੰਮ ਹੋਵੇ ਜੀ ਜਿਹੜਾ ਆਪਾਂ ਮਤਲਬ ਆਪਣੇ ਪਿੰਡ 'ਚ ਅੱਜ ਤੱਕ ਹੋਇਆ ਨਹੀਂ। ਬਹੁਤ ਸਰਕਾਰਾਂ ਆ ਕੇ ਬਾਗੀਆਂ, 5 ਸਾਲ ਪਿੱਛੇ ਵੀ ਸਰਪੰਚ ਰਿਹਾ ਜੀ, ਤੇ ਹੁਣ ਤੱਕ ਮਤਲਬ ਕਈ ਸਰਪੰਚ ਆ ਕੇ ਬਾਗੇ, ਕਹਿ ਸਕਦੇ ਹਾਂ ਆਪਾਂ ਹਨਾ ਵੀ ਕੋਈ ਇਹੋ ਜਿਹਾ ਕੰਮ ਜਿਹੜਾ ਹਾਲੇ ਤੱਕ ਨਹੀਂ ਹੋਇਆ 10-15 ਸਾਲ ਤੋਂ, 5 ਸਾਲ ਵਾਸਤੇ ਸਰਪੰਚ ਬਣਦਾ ਹੈ, 15-20 ਸਾਲ ਤੋਂ ਕੰਮ ਐਵੇਂ ਜਿਵੇਂ ਹੀ ਪਿਆ, ਕੋਈ ਵੀ ਇਹੋ ਜਿਹਾ ਕੰਮ ਤੁਹਾਡੇ ਪਿੰਡ 'ਚ ਜਿਹੜਾ ਨਾ ਹੋਇਆ ਹੋਵੇ।
ਸਾਡੇ ਪਿੰਡ 'ਚ ਇੱਕ ਤਾਂ ਟੋਬੇ ਦਾ ਕੰਮ ਹੈ।
ਥੋੜਾ ਉੱਚੀ।
ਹਾਂਜੀ, ਸਾਡੇ ਪਿੰਡ 'ਚ ਨਾ ਜਿਹੜਾ ਟੋਬੇ ਦਾ ਕੰਮ ਹੈ, ਛੱਪੜ ਕਹਿ ਦਿੰਦੇ ਆਪਾਂ।
ਛੱਪੜ ਕਹਿੰਦੇ ਨੇ ਆਪਾਂ। ਹਾਂਜੀ।
ਇਹ ਜਮੀ ਬੰਦ ਹੋ ਰਿਹਾ ਹੈਗਾ, ਸੀਵਰੇਜ ਬੰਦ ਹੋ ਚੁੱਕੀ ਹੈ, ਚੱਲ ਨਹੀਂ ਰਹੀ, ਤਕਰੀਬਨ 10 ਸਾਲ ਹੋ ਗਏ ਬੰਦ ਹੋਏ ਨੂੰ।
ਠੀਕ ਹੈ ਜੀ।
ਸਟਾਰਟ ਕਰੀ ਦੀ, ਕਹਿੰਦੀ ਵੀ ਚੱਲੂਗੀ, ਹੁਣ ਛੱਪੜ ਵੀ ਬੰਦ ਹੋ ਰਿਹਾ।
ਠੀਕ ਹੈ ਜੀ।
ਸੀਵਰੇਜ ਵੀ ਬੰਦ ਹੋ ਰਹੀ।
ਠੀਕ ਹੈ ਜੀ।
ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ।
ਠੀਕ ਹੈ ਜੀ।
ਪਾਣੀ ਦਾ ਕੋਈ ਨਿਕਾਸ
ਕੋਈ ਹੋਰ? ਤੁਸੀਂ ਚਾਹੁੰਦੇ ਹੋ ਵੀ ਛੱਪੜ ਬਣੇ ਤੇ ਪਾਣੀ ਦਾ ਨਿਕਾਸ ਹੋਵੇ।
ਪਾਣੀ ਦਾ ਨਿਕਾਸ।
ਛੱਪੜ ਬਣੇ ਤਾਂ ਯਾਰ ਆਪਾਂ ਸਾਰੇ ਪਿੰਡਾਂ ਵਾਲੇ ਹਾਂ ਹਨਾ, ਛੱਪੜ ਬਣੇ, ਚਲੋ ਡੰਗਰ ਖੁਸ਼ ਹੋਣ, ਡੰਗਰ ਖੁਸ਼ ਹੋਣ, ਦੁੱਧ ਵਧੀਆ ਹੋਵੇ ਹਨਾ, ਉਹ ਚੀਜ਼ ਦੇਖਦੇ ਹਾਂ। ਵੈਸੇ ਹੁਣ ਦੇਖਿਆ ਜਾਵੇ ਤਾਂ ਪਿੰਡਾਂ ਦੇ ਵਿੱਚ ਮੇਰਾ ਖਿਆਲ ਮੱਝਾਂ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ।
ਬੁਰਾ ਹਾਲ ਹੈ।
ਪਿੰਡਾਂ 'ਚ ਮੱਝਾਂ ਯਾਰ ਲੋਕ ਵੇਚੀ ਜਾਂਦੇ ਨੇ ਸਾਂਭਣ ਦੇ ਤੋੜੇ। ਅੱਛਾ, ਇਸ ਤੋਂ ਇਲਾਵਾ ਕੋਈ ਹੋਰ ਕੰਮ ਹੋਵੇ ਜੀ, ਹੋਰ ਕੁਝ ਕਹਿਣਾ ਚਾਹੋਗੇ ਕਿ ਕੋਈ ਹੋਰ ਕੰਮ ਹੋਵੇ?
ਇੱਕ ਆਪਣੇ ਪਿੰਡ ਦੇ ਵਿਚਾਲੇ ਹੀ ਧਰਮਸ਼ਾਲਾ ਹੈ, ਉਹਨੂੰ ਵੀ 10 ਸਾਲ ਹੋ ਗਏ, ਨਾ ਤਾਂ ਉਹਦੇ ਪਲਾਸਟਰ ਹੋਇਆ, ਨਾ ਤਕਰੀਬਨ ਉਹਦੇ ਕੋਈ ਰਿਪੇਅਰ ਹੋਈ ਹੈ ਅਤੇ ਪੂਰੀ ਸਫਾਈ ਵੀ ਨਹੀਂ ਹੈਗੀ ਵੀ ਉਹਦੀ ਕੋਈ ਸਰਪੰਚ ਪਹਿਲਾਂ ਸਫਾਈ ਕਰਾਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਵੀ ਮੁੱਦਾ ਹੈ ਇੱਕ ਪਿੰਡ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ। ਅਤੇ ਆਪਾਂ ਹੁਣ ਇਹ ਸੋਚਦੇ ਹਾਂ ਵੀ ਆਪਾਂ ਕੋਈ ਆਪਣਾ ਕੈਂਡੀਡੇਟ ਜਿਹੜਾ ਜਿਹੜਾ ਆਪਾਂ ਨੂੰ ਚੰਗਾ ਲੱਗਦਾ ਵੀ ਆਪਾਂ ਉਹਨੂੰ ਵੋਟ ਪਾ ਕੇ ਉਹਨੂੰ ਕਾਮਯਾਬ ਕਰਕੇ ਮਤਲਬ ਵੀ ਉਸ ਤੋਂ ਆਪਾਂ ਕੰਮ ਲੈ ਸਕੀਏ ਜ਼ੋਰ ਨਾਲ, ਪਿਆਰ ਨਾਲ ਜਾਂ ਹੱਕ ਨਾਲ।
ਹਾਂ, ਵੀ ਵਧੀਆ ਕੰਮ ਲੈ ਸਕੇ, ਪਿੰਡ ਲੈਵਲ 'ਤੇ ਵਧੀਆ ਕੰਮ ਕਰੇ ਉਹ, ਕੋਈ ਵੀ ਮਤਲਬ ਕਿ ਮਤਭੇਦ ਨਾ ਰੱਖੇ ਦਿਲ ਦੇ ਵਿੱਚ ਕਿਸੇ ਦੇ ਵਿਰੁੱਧ ਵੀ।
ਹਾਂਜੀ। ਕਿਸੇ ਪ੍ਰਤੀ ਵੀ ਕੋਈ ਮਤਭੇਦ ਨਾ ਹੋਵੇ, ਚਾਹੇ ਕੋਈ ਐਂਟੀ ਹੈ, ਚਾਹੇ ਜੋ ਮਰਜ਼ੀ ਹੈ, ਸਭ ਦੇ ਕੰਮ ਕਰੇ, ਵੀ ਸਾਨੂੰ ਇਹੋ ਜਿਹੇ ਬੰਦੇ ਦੀ ਲੋੜ ਆ।
ਹਾਂ ਹਾਂ, ਸਾਰਿਆਂ ਦੇ ਕੰਮ ਕਰੇ। ਹਾਂ, ਇਹੋ ਜਿਹੇ ਬੰਦੇ ਦੀ ਲੋੜ ਹੈ।
ਹਾਂ, ਯਾਨੀ ਕਿ ਵਧੀਆ ਤਕਰੀਬਨ ਕੈਂਡੀਡੇਟ ਵਧੀਆ ਚੁਣਿਆ ਗਿਆ ਸੀ ਨੇ ਅਤੇ ਵਧੀਆ ਕੰਮ ਕਰੇ, ਇਸ ਹਿਸਾਬ ਨਾਲ ਅਸੀਂ ਆਏ ਹਾਂ ਫਾਰਮ ਭਰਨ।
ਠੀਕ ਹੈ ਜੀ। ਠੀਕ। ਫਿਰ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਦੱਸਿਆ ਜੀ ਤਿੰਨ, ਤੁਹਾਡੇ ਦੱਸਣ ਮੁਤਾਬਕ ਤਿੰਨ ਬੰਦੇ ਖੜ੍ਹੇ ਹੋ ਰਹੇ ਨੇ, ਤਿੰਨਾਂ ਚੋਂ ਕਿਸੇ ਇੱਕ 'ਤੇ ਸਹਿਮਤੀ ਨਹੀਂ ਹੁੰਦੀ ਸੀਗੀ ਬਾਈ?
ਹਾਂਜੀ। ਸਹਿਮਤੀ, ਸਾਡਾ ਪਿੰਡ ਇੰਨਾ ਵਧੀਆ ਪਿੰਡ ਹੈ ਨਾ, ਬਹੁਤ ਹੀ ਵਧੀਆ ਪਿੰਡ ਹੈ।
ਠੀਕ ਹੈ ਜੀ।
ਦੇਖੋ, ਅਸੀਂ ਮੇਰੀ 49 ਸਾਲ ਦੀ ਉਮਰ ਹੋ ਗਈ ਵੀ ਅੱਜ ਤੱਕ ਮੈਂ ਤਿੰਨ ਪਲਾਨ ਹੁੰਦੇ ਦੇਖੇ ਨੇ, ਆਹ ਚੌਥਾ ਹੁਣ ਦਾ ਜਾ ਰਿਹਾ ਵੀ ਸਾਡੇ ਪਿੰਡ ਸਹਿਮਤੀ ਹੀ ਹੁੰਦੀ ਸੀ ਅਤੇ ਹੁਣ ਵਿੱਚ ਧੜੇਬਾਜ਼ੀਆਂ ਜਿਹੀਆਂ ਹੋ ਗਈਆਂ, ਚਲੋ ਸਰਕਾਰਾਂ ਕਰਕੇ ਲਾਓ ਜਾਂ ਜਿਵੇਂ ਮਰਜ਼ੀ ਲਾਓ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂ, ਆਪਾਂ ਸਰਕਾਰਾਂ ਨੂੰ ਕਹਿ ਸਕਦੇ ਹਾਂ ਜੀ, ਕਿਉਂ ਬੰਦੇ ਉੱਧਰ ਉੱਧਰ ਹੀ ਹੋ ਜਾਂਦੇ ਨੇ। ਠੀਕ ਹੈ ਜੀ।
ਸਰਕਾਰਾਂ ਕਰਕੇ ਥੋੜ੍ਹੀ ਜਿਹੀ ਧੜੇਬੰਦੀ ਜ਼ਿਆਦਾ ਹੋ ਗਈ, ਨਹੀਂ ਪਹਿਲਾਂ ਸਹਿਮਤੀ ਹੁੰਦੀ ਆ।
ਕੋਈ ਕਿੱਧਰ ਹੋ ਜਾਂਦਾ, ਕੋਈ ਇੱਧਰ ਹੋ ਜਾਂਦਾ। ਸਹਿਮਤੀ ਹੁੰਦੀ ਸੀ ਸਾਡੇ ਤਾਂ ਬਹੁਤ ਹੀ ਵਧੀਆ, ਮਤਲਬ ਕਿ
ਠੀਕ।
ਹਾਂ, ਵਧੀਆ ਪਿੰਡ ਮੰਨਿਆ ਗਿਆ ਸੀ
ਹਾਂ, ਮਤਲਬ ਕਿ ਜਿਹੜੇ ਹੁਣ ਨਵੇਂ ਮੁੰਡੇ ਨੇ ਹਾਂ, ਉਹਨਾਂ ਸਾਰਾ ਬਹੁਤ ਇੱਕ ਹੈ।
ਨੌਜਵਾਨ ਵਰਗ। ਹਾਂਜੀ। ਠੀਕ ਹੈ ਜੀ।
ਜਿਹੜੇ ਪੁਰਾਣੇ ਵਰਗ ਹੈ ਨਾ, ਤਾਂ ਉਹੀ ਥੋੜ੍ਹਾ ਜਿਹਾ ਇਹਨਾਂ ਨੂੰ ਦਰਾਰਾਂ ਪਾ ਕੇ ਫੇਰ ਉੱਥੇ ਲੈ ਜਾਂਦਾ।
ਹਾਂ, ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਬਜ਼ੁਰਗ ਲੋਕ ਨੇ ਉਹ ਸਰਕਾਰਾਂ ਦੇ ਕੋਈ ਕਿਸੇ ਦਾ ਬੰਦਾ, ਕੋਈ ਕਿਸੇ ਦਾ ਬੰਦਾ ਵੀ ਨਹੀਂ ਮੰਨਦੇ, ਹੈ ਨਾ, ਇਹ ਕਹਿ ਸਕਦੇ ਹਾਂ। ਅਤੇ ਰਹੀ ਗੱਲ ਜੇ ਆਪਾਂ ਨੌਜਵਾਨ ਚਾਹੀਏ ਯਾਰ, ਤਾਂ ਜੇ ਆਪਾਂ ਕਹੀਏ ਸਭ ਨੂੰ ਵੀ ਹਾਂ ਸਾਡੇ ਪਿੰਡ ਸਹਿਮਤੀ ਹੋਣੀ ਚਾਹੀਦੀ ਆ ਯਾਰ, ਸਰਕਾਰਾਂ ਵੀ ਹੁਣ ਤਾਂ ਸਮਰਥਨ ਦਿੰਦੀਆਂ ਨੇ, ਪੈਸੇ ਦਿੰਦੀਆਂ ਨੇ, ਗ੍ਰਾਂਟਾਂ ਦਿੰਦੀਆਂ ਨੇ, 5-5 ਲੱਖ ਦਾ ਐਲਾਨ ਕੀਤਾ ਸ਼੍ਰੀ ਭਗਵੰਤ ਮਾਨ ਸਾਹਿਬ ਨੇ, ਅਤੇ ਆਪਾਂ ਫਿਰ ਉਹ ਜੇ ਚਾਹੀਏ ਤਾਂ ਹੋ ਸਕਦੀ ਹੈ।
ਹਾਂਜੀ,
ਹੋ ਸਕਦੀ ਹੈ,
ਹੋ ਸਕਦੀ ਹੈ ਜੀ,
ਜੇ ਸਹਿਮਤੀ ਆਪਾਂ ਕਿਸੇ ਇੱਕ ਬੰਦੇ 'ਤੇ ਕਰੀਏ ਤਾਂ ਹੋ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ, ਹੋ ਸਕਦੀ ਹੈ।
ਹੋ ਸਕਦੀ ਹੈ ਜੀ।
ਠੀਕ ਹੈ ਜੀ। ਅਤੇ ਵੈਸੇ ਨਹੀਂ ਫਿਰ ਵੋਟਾਂ ਵਾਲਾ ਤਾਂ ਚਲੋ ਬਣਿਆ ਆ ਹੈ ਨਾ, ਵੋਟ ਪਊਗੀ ਤਾਂ ਉਹ ਸਰਪੰਚ ਬਣੂਗਾ।
ਹਾਂ,
ਹਾਂਜੀ
ਠੀਕ ਹੈ ਜੀ। ਮੈਂ ਚਾਹੁੰਦਾ ਜੀ ਇਹ ਗੱਲ ਤੁਹਾਡੀ ਸਰਕਾਰਾਂ ਤੱਕ ਪਹੁੰਚੇ ਹੈ ਨਾ, ਕੰਮ ਹੋਣ ਪਿੰਡ ਦੇ, ਸਰਪੰਚ ਕੋਈ ਵੀ ਹੋਵੇ,
ਹਾਂ।
ਹਾਂਜੀ ਹਾਂ, ਪਿੰਡ ਦੇ ਕੰਮ ਜ਼ਰੂਰੀ ਨੇ, ਸਰਪੰਚ ਕੋਈ ਵੀ ਹੋਵੇ ਕੰਮ ਜ਼ਰੂਰੀ ਨੇ, ਵੀ ਕੰਮ ਹੋਣੇ ਚਾਹੀਦੇ ਨੇ ਪਿੰਡ ਦੇ।
ਵੀ ਕੰਮ ਹੋਣੇ ਚਾਹੀਦੇ ਨੇ। ਠੀਕ ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਸਰ।